ਸਾਡੇ ਨਾਲ ਆਪਣਾ ਐਪ ਦੇ ਫਾਊਂਡਰ ਡਾਕਟਰ ਦੀਪਪ੍ਰੀਤ ਸਿੰਘ ਮੌਜੂਦ ਨੇਗੇ। ਅੱਜ ਚੰਡੀਗੜ੍ਹ ਯੂਨੀਵਰਸਿਟੀ ਪਹੁੰਚੇ ਹੋ, ਕਿਸ ਤਰੀਕੇ ਨਾਲ ਦੇਖ ਰਹੇ ਹੋ ਤੁਸੀਂ? ਸਟਾਰਟਅਪ ਲਾਂਚ ਕਰ ਰਹੇ ਹੋ, ਯੂਥ ਲਈ ਫੰਡਿੰਗ ਲੈ ਕੇ ਆ ਰਹੇ ਹੋ, ਸੋ ਆਪਣਾ ਐਪ ਇਹਦੇ ਵਿੱਚ ਕਿਵੇਂ ਯੋਗਦਾਨ ਪਾ ਰਹੇ ਹੈ?
ਸੋ ਅੱਜ ਜਿਹੜੀ ਤੁਸੀਂ ਪਾਰਟਨਰਸ਼ਿਪ ਹੈਗੀ ਹੈ, ਉਹ ਹੈਗੀ ਹੈ ਆਪਣਾ ਦੀ, ਚੰਡੀਗੜ੍ਹ ਯੂਨੀਵਰਸਿਟੀ ਦੀ ਤੇ ਵੈਂਚਰ ਕੈਟਲਿਸਟ ਦੀ। ਵੈਂਚਰ ਕੈਟਲਿਸਟ ਨੇ ਅੱਜ ਤੋਂ ਪਹਿਲੇ 7-8 ਯੂਨੀਕੌਰਨ ਕੱਢੇ ਨੇ। ਆਪਣਾ ਇੱਕ ਦੇਸ਼ ਦਾ ਆਪਣਾ ਯੂਨੀਕੌਰਨ ਹੈ, one of the fastest unicorns ਹੈ। ਲਗਭਗ 6 ਕਰੋੜ ਕੈਂਡੀਡੇਟ ਸਾਡੇ ਪਲੇਟਫਾਰਮ ਤੇ ਜੁੜੇ ਨੇ। ਤੇ ਚੰਡੀਗੜ੍ਹ ਯੂਨੀਵਰਸਿਟੀ ਮੈਂ ਮੰਨਾਂਗਾ ਇੱਕ ਬਹੁਤ ਹੀ ਅੱਛਾ ਐਗਜ਼ਾਮਪਲ ਹੈ ਆਪਣੇ ਆਪ 'ਚ ਇੱਕ ਸਟਾਰਟਅਪ ਦਾ। ਸਰ ਦੀ ਜਿਹੜੀ ਵਿਜ਼ਨ ਹੈਗੀ ਹੈ ਇੰਡੀਆ ਨੂੰ ਅੱਗੇ ਲਿਜਾਣ ਦੀ, ਆਪਣਾ ਤਾਂ ਜਿਹੜਾ ਮਕਸਦ ਹੈਗਾ ਕਿ ਦੇਸ਼ ਵਿੱਚ ਹਰ ਯੂਥ ਕੁਝ ਕਾਰਗਰ ਰਹੇ ਤੇ ਵੈਂਚਰ ਕੈਟਲਿਸਟ ਦਾ ਹੈਗਾ ਕਿ ਬਈ ਸਹੀ ਆਈਡੀਆਜ਼ ਨੂੰ ਫੰਡਿੰਗ ਮਿਲੇ, ਤੇ ਇਸ ਕਰਕੇ ਤਿੰਨ ਪਾਰਟਨਰ ਦੀ ਸਿਨਰਜੀ ਬਹੁਤ ਵਧੀਆ ਬਣਦੀ ਹੈ।
ਕੁਛ ਕਰ ਰਿਹਾ।
ਅੱਜ ਜੋ ਅਸੀਂ ਕਰਨ ਦਾ ਪ੍ਰਯਾਸ ਕਰ ਰਹੇ ਹਾਂ, ਉਹ ਇਹ ਹੈਗਾ ਕਿ ਜੇ ਕਿਸੇ ਕੋਲ ਕੋਈ ਆਈਡੀਆ ਹੈਗਾ ਤੇ ਉਹ ਸਿਰਫ ਇਸ ਗੱਲ ਕਰਕੇ ਵਾਂਝਾ ਨਾ ਰਹਿ ਜਾਏ ਕਿ ਉਹਨੂੰ ਫੰਡਿੰਗ ਨਹੀਂ ਮਿਲੀ। ਤੇ ਫੰਡਿੰਗ ਨਾ ਮਿਲਣ ਦਾ ਬੜੀ ਵਾਰੀ ਇਹ ਕਾਰਨ ਹੋ ਜਾਂਦਾ ਹੈ ਲੋਕਾਂ ਦਾ ਕਿ ਬਈ ਉਹਨਾਂ ਨੂੰ ਮੈਂਟਰਸ਼ਿਪ ਨਹੀਂ ਹੁੰਦੀ, ਡਾਇਰੈਕਸ਼ਨ ਨਹੀਂ ਹੁੰਦੀ, ਪਤਾ ਨਹੀਂ ਹੁੰਦਾ, ਮਨ 'ਚ ਝਿਜਕ ਹੁੰਦੀ ਹੈ। ਤੇ ਅੱਜ ਤੁਸੀਂ ਕਿਸੇ ਵੀ ਪਲੇਟਫਾਰਮ ਤੋਂ, DPIIT Bharat startup challenge ਤੋਂ, ਆਪਣਾ ਦੇ ਪਲੇਟਫਾਰਮ ਤੋਂ, ਵੈਂਚਰ ਕੈਟਲਿਸਟ ਤੋਂ, ਚੰਡੀਗੜ੍ਹ ਯੂਨੀਵਰਸਿਟੀ ਤੋਂ, ਤੁਸੀਂ ਕਿਤੋਂ ਵੀ ਅਪਲਾਈ ਕਰ ਦਿਓ। ਸਿੰਪਲ ਜਿਹਾ ਫਾਰਮ ਭਰ ਕੇ ਨਾਂ, ਆਪਣਾ ਕੰਟੈਕਟ ਡਿਟੇਲ ਤੇ ਆਪਣਾ ਆਈਡੀਆ ਦੱਸੋ। ਅਸੀਂ ਤੁਹਾਨੂੰ ਉਸ ਆਈਡੀਆ ਦਾ ਫੀਡਬੈਕ ਦੇਵਾਂਗੇ। ਅਸੀਂ ਵੈਬਿਨਾਰ ਕਰਕੇ ਤੁਹਾਨੂੰ ਸਪੋਰਟ ਕਰਾਂਗੇ ਵੀ ਉਹ ਆਈਡੀਆ ਕਿਵੇਂ ਫੰਡੇਬਲ ਬਣਾਉਣਾ ਤੇ ਤੁਹਾਨੂੰ ਕਨੈਕਟ ਕਰਾਂਗੇ ਉਹ ਮੈਂਟਰਸ ਨਾਲ ਜਿਹੜੇ ਤੁਹਾਡੇ ਇੰਡਸਟਰੀ ਬਾਰੇ ਜਾਗਰੂਕ ਹੋਣਗੇ, ਜਾਣਦੇ ਹੋਣਗੇ, ਤੇ ਉਹਦੇ ਨਾਲ ਤੁਹਾਨੂੰ ਅਸੀਂ ਫੰਡੇਬਲ ਬਣਾਵਾਂਗੇ।
ਫੰਡੇਬਲ ਬਣਾਉਣਾ।
ਆਪਾਂ ਜਦੋਂ ਸ਼ੁਰੂ ਕੀਤਾ ਸੀ, ਆਪਣੇ ਕੋਲ 1 ਮਿਲੀਅਨ ਡਾਲਰ ਦਾ ਪਲੇਜ ਸੀਗਾ ਲਗਭਗ ਮਹੀਨੇ ਕੁ ਪਹਿਲੇ। ਅੱਜ ਤੁਸੀਂ ਸੁਣਿਆ ਹੋਣਾ, ਉਹ ਪਲੇਜ 6 ਮਿਲੀਅਨ ਹੋ ਗਿਆ ਤੇ 8-10 ਵੱਡੇ ਇਨਵੈਸਟਰ ਹੁਣੇ ਵੀ ਆਏ ਹੋਏ ਨੇ ਜੋ ਕਹਿ ਰਹੇ ਨੇ ਵੀ ਅਸੀਂ ਮੌਕਾ ਚਾਹੁੰਦੇ ਹਾਂ ਇਹਨਾਂ ਸਟਾਰਟਅਪਸ 'ਚ ਇਨਵੈਸਟ ਕਰਨ ਦਾ। ਤੁਸੀਂ ਦੇਖੋ ਤੇ ਇੰਡੀਆ ਫੰਡਿੰਗ ਨਾਲ ਵੀ ਰੈਡੀ ਹੈ ਤੇ ਇੱਕ ਪਾਸੇ ਆਈਡੀਆਜ਼ ਦੀ ਪਾਵਰ ਵੀ ਹੈਗੀ ਹੈ। ਅਸੀਂ ਇਕੱਲਾ ਰੱਬ ਤੋਂ ਇਹ ਮੰਗਦੇ ਹਾਂ ਕਿ ਅਸੀਂ ਉਹਨਾਂ ਦਾ ਮੈਚ ਮੇਕਿੰਗ ਸਹੀ ਕਰਾ ਦਈਏ।
ਤੁਹਾਡੀ ਰਿਪੋਰਟ ਕੀ ਕਹਿੰਦੀ? ਕਿਉਂਕਿ ਜਦੋਂ ਕੋਈ ਬੰਦਾ ਐਡੇ ਲੈਵਲ ਦੇ ਫੰਡਿੰਗ ਲਈ ਅੱਗੇ ਆਉਂਦਾ ਹੈਗਾ ਤੇ ਦਿਮਾਗ ਦੇ ਵਿੱਚ ਕੁਝ ਨਾ ਕੁਝ ਪਲਾਨ ਹੁੰਦਾ ਹੈ ਜਾਂ ਕੁਝ ਪਤਾ ਹੁੰਦਾ ਹੈ ਉੱਥੋਂ ਦੇ ਯੂਥ ਦੇ ਵਿੱਚ ਇਹ ਆਈਡੀਆਜ਼ ਹੈਗੇ, ਉਹਨਾਂ ਕੋਲ ਟੈਲੈਂਟ ਹੈਗਾ। ਸੋ ਇੰਡੀਆ ਕਿਸ ਤਰੀਕੇ ਦੇ ਸਟਾਰਟਅਪ ਚਾਹ ਰਿਹਾ ਹੈਗਾ?
ਸੋ ਜੇ ਤੁਸੀਂ ਦੇਖੋ ਤੇ ਜਿਹੜੇ ਹੁਣੇ ਸਾਡੇ ਕੋਲ 20,000 ਰਜਿਸਟ੍ਰੇਸ਼ਨ ਆ ਗਏ ਨੇ ਆਲਰੇਡੀ, ਉਹਨਾਂ ਚੋਂ ਲਗਭਗ 30% AI, quantum ਤੇ ਸਪੇਸ ਟੈਕ ਵਿੱਚ ਹੈਗੇ, which is very advanced technology, right? ਜੇ ਤੁਸੀਂ ਦੇਖੋ, ਉਹਦੇ ਚ 20% ਹੈਲਥ ਕੇਅਰ ਦਾ ਹੈਗਾ। ਤੁਸੀਂ government of India the priority, India the priority ਤੇ ਸਟਾਰਟਅਪਸ ਦੇਖੋ ਤੇ ਇੱਕ ਤਰ੍ਹਾਂ ਨਾਲ ਅਲਾਈਨ ਹੋ ਰਹੀਆਂ ਨੇ ਇਹ ਤਿੰਨੋਂ ਚੀਜ਼ਾਂ। ਆਰਟੀਫੀਸ਼ੀਅਲ ਇੰਟੈਲੀਜੈਂਸ ਹੈ, ਹੈਲਥ ਹੈ, ਫਿਨਟੈਕ ਹੈ। ਤੇ ਅਸੀਂ ਦੇਖ ਰਹੇ ਹਾਂ ਕਿ ਲੋਕੀ ਉਹ ਪ੍ਰੋਬਲਮ ਸੋਲਵ ਕਰਨਾ ਚਾਹੁੰਦੇ ਨੇ ਜਿਹੜੀ ਉਹਨਾਂ ਨੇ, ਉਹਨਾਂ ਦੇ ਪੇਰੈਂਟਸ ਨੇ, ਉਹਨਾਂ ਦੇ ਸਾਥੀਆਂ ਨੇ ਫੇਸ ਕੀਤੀਆਂ ਨੇ।
ਕੀਤੀ ਹੈ।
ਤੇ ਉਹਨਾਂ ਨੂੰ ਲੱਗਦਾ ਹੈ ਕਿ ਉਹ ਆਪਣਾ ਇੰਜੀਨੀਅਰਿੰਗ ਕਰਕੇ ਜਾਂ ਕੋਈ ਕੋਰਸ ਕਰਕੇ, ITI ਕਰਕੇ, ਉਹਨਾਂ ਨੂੰ ਲੱਗਦਾ ਹੈ ਉਹਨਾਂ 'ਚ ਹੁਨਰ ਹੈਗਾ, ਕੌਨਫੀਡੈਂਸ ਹੈਗਾ ਕਿ ਉਹ ਸੋਲਵ ਕਰ ਲੈਣਗੇ। ਤੇ ਜਿਹੜੇ ਅਸੀਂ ਸੋਲੂਸ਼ਨਸ ਦੇਖ ਰਹੇ ਹਾਂ, ਉਹ ਬੜੇ India centric, India problem centric ਨੇ, ਜਿਹੜੇ ਕਿ ਜੇ ਇੰਡੀਆ ਸਕਸੈਸਫੁਲ ਹੋ ਗਏ ਤਾਂ ਪੂਰੇ ਗਲੋਬਲ ਸਾਊਥ ਵਿੱਚ ਵੱਧ ਜਾਣਗੇ।
ਹੋ ਜਾਣਗੇ। ਸੋ ਤੁਸੀਂ ਆਪਣਾ ਜੋ ਸਟਾਰਟ ਕੀਤਾ ਸੀਗਾ, ਸੋ ਤੁਸੀਂ ਚੈਲੰਜਸ ਫੇਸ ਕੀਤੇ, ਤੁਹਾਨੂੰ ਲੱਗਦਾ ਵੀ ਹਾਂ, ਜਦੋਂ ਕਿਸੇ ਦਾ ਸਟਾਰਟਅਪ ਹੁੰਦਾ, ਆਈਡੀਆਜ਼ ਮਾਈਂਡ 'ਚ ਹੁੰਦਾ ਹੈਗਾ, ਉਹਨੂੰ ਚੈਲੰਜਸ ਫੇਸ ਨਾ ਕਰਨੇ ਪੈਣ। ਬੇਸਿਕਲੀ ਤੁਹਾਡਾ ਮੇਨ ਮੋਟਿਵ ਇਹੀ ਹੈ ਕਿ ਅਸੀਂ ਉਹਨੂੰ, ਸਾਨੂੰ ਲੱਗਿਆ ਆਈਡੀਆ ਅੱਛਾ ਹੈਗਾ, ਗਰੋ ਅਸੀਂ ਆਪਣੇ ਆਪ ਕਰਾਂਗੇ। ਸੋ ਬੇਸਿਕਲੀ ਕਿਸ ਤਰ੍ਹਾਂ ਦੇ ਜਿਹੜੇ ਚੈਲੰਜਸ ਨੇ ਫੇਸ ਕਰਨੇ ਪੈਂਦੇ ਨੇ ਆਫਟਰ ਦਾ ਆਈਡੀਆ?
ਆਈਡੀਆ ਤੋਂ ਬਾਅਦ ਪਹਿਲਾਂ ਤਾਂ ਇਹ ਹੁੰਦਾ ਹੈ ਕਿ ਲੋਕਾਂ ਨੂੰ ਲੱਗਦਾ ਹੈ ਕਿ ਆਪਾਂ ਸਭ ਕੁਝ ਕਰ ਲਈਏ, ਕਿ ਮੰਨ ਲਓ ਕਿਸੇ ਨੇ ਇਕੱਲਾ ਮਾਈਕ ਬਣਾਉਣਾ ਹੈ, ਉਹ ਕਹਿਣਗੇ ਅਸੀਂ ਮਾਈਕ ਨਾਲ ਇੱਕ ਪੌਪ ਫਿਲਟਰ ਵੀ ਲਾ ਦਾਂਗੇ, ਉਹ ਕਹਿਣਗੇ ਅਸੀਂ ਮਾਈਕ ਨਾਲ ਇੱਕ ਹਾਰਡ ਫਿਲਟਰ ਵੀ ਲਾ ਦਾਂਗੇ, ਅਸੀਂ ਇੱਕ ਟੋਨਰ ਵੀ ਪਾ ਦਾਂਗੇ ਥੱਲੇ। ਇੱਕ ਤੁਹਾਡਾ MVP ਹੁੰਦਾ, which is bare minimum product, ਕਿ ਇਕੱਲਾ can you amplify and capture the voice, right? ਤੇ ਜਿਹੜਾ ਐਂਟਰਪ੍ਰੈਨਿਓਰ ਹੁੰਦਾ ਨਾ, ਉਹ ਸਟਾਰਟਅਪ ਨੂੰ ਮੈਂ ਬੇਬੀ ਵਾਂਗੂ ਸਮਝਦਾ ਹੈ। ਤੇ ਪਹਿਲੇ ਤਾਂ ਉਹਨੂੰ ਦੱਸਣਾ ਪੈਂਦਾ ਹੈ ਕਿ ਇਹ ਤੁਹਾਡਾ ਮਿਨੀਮਮ ਪ੍ਰੋਡਕਟ ਹੈ ਤੇ ਇਹ ਐਡਿਡ ਫੀਚਰ ਹੈ ਇੱਕ। ਦੂਜਾ, ਉਹਨੂੰ ਸਟਾਰਟਿੰਗ ਟੀਮ ਵਿੱਚ ਨਾ ਕੌਨਫੀਡੈਂਸ ਨਹੀਂ ਆਉਂਦਾ ਕਿ ਉਹ ਕਿਵੇਂ ਹਾਇਰ ਕਰੇਗਾ। ਤੀਜਾ, ਬਹੁਤ ਵਾਰੀ ਯੰਗ ਸਟਾਰਟਅਪ ਕੋਲ ਮੈਨੇਜਮੈਂਟ ਦੀ ਕਮੀ ਹੁੰਦੀ ਹੈ ਤੇ ਉਹ ਮੈਨੇਜਮੈਂਟ ਨਹੀਂ ਕਰ ਪਾਉਂਦੇ। ਚੌਥੀ ਸਭ ਤੋਂ ਵੱਡੀ ਜਿਹੜੀ ਸਾਨੂੰ ਲੱਗਦੀ ਹੈ, ਉਹ ਇਹ ਹੈਗੀ ਕਿ ਇੰਡਸਟਰੀ ਨੌਲੇਜ ਘੱਟ ਹੁੰਦੀ ਹੈ। ਜੇ ਕੋਈ ਜਿਹੜਾ ਨੌਜਵਾਨ ਹੋਏਗਾ 22, 23, 24 ਸਾਲਾਂ ਦਾ, ਉਹਨੇ ਉਸ ਇੰਡਸਟਰੀ 'ਚ ਜਾਂ ਰੀਅਲ ਵਰਲਡ 'ਚ ਤਾਂ ਬਹੁਤ ਕਮ ਐਕਸਪੋਜ਼ਰ ਪਾਇਆ ਹੋਇਆ ਹੈ, ਜਿਹਦੇ ਕਰਕੇ ਨਾ ਬਹੁਤ ਸਾਰੀ ਮਾਰਕੀਟ ਨੁਆਂਸਸ ਰਹਿ ਜਾਂਦੀਆਂ ਨੇ ਕਿ ਭਈ ਉਹਨਾਂ ਨੂੰ ਪਤਾ ਨਹੀਂ ਚੱਲਦਾ ਕਿ ਅੱਛਾ, ਕੱਪੜੇ ਦੇ ਕੰਮ 'ਚ ਮੰਨ ਲਓ ਇੰਨੀ ਤੇ ਪੱਕਾ ਹਰ 3 ਸਾਲ 'ਚ ਨੈਗੇਟਿਵ ਗਰੋਥ ਆਏਗੀ, ਜਾਂ ਮੰਨ ਲਓ ਕਿਸੇ ਇੱਟਾਂ 'ਚ ਇੰਨੀ ਇੱਟਾਂ ਵੇਸਟ ਹੁੰਦੀਆਂ ਹੁੰਦੀਆਂ ਨੇ, ਤੇ ਉਹ ਬਹੁਤ ਵਾਰੀ ਬਜਟਿੰਗ ਵਗੈਰਾ ਉਹ ਇੰਡਸਟਰੀ ਲੈਵਲ ਤੇ ਨਹੀਂ ਕਰ ਪਾਉਂਦੇ। ਤੇ ਅਸੀਂ ਚਾਹੁੰਦੇ ਹਾਂ ਕਿ ਜੋ ਗਲਤੀਆਂ ਕਿਸੇ ਨੇ ਵੀ ਅੱਜ ਤੱਕ ਕੀਤੀਆਂ ਨੇ, ਉਹ ਗਲਤੀਆਂ ਇੰਡੀਆ 'ਚ ਕੋਈ ਹੋਰ ਦੁਹਰਾਏ ਨਾ।
ਦੁਹਰਾਏ। ਮੇਰਾ ਲਾਸਟ ਸਵਾਲ ਇਹ ਰਹੇਗਾ ਕਿ it's implement only CU ਜਾਂ ਬਾਹਰ ਔਰ CU ਦੇ ਵਿੱਚ ਕੋਈ ਸਕੂਲਸ ਨੇ, ਕਾਲਜਸ ਨੇ, ਬੱਚੇ ਬਹੁਤ ਨੇ। ਲਾਸਟ ਟਾਈਮ ਚੰਡੀਗੜ੍ਹ ਨੋਵੋਟਲ ਹੋਟਲ ਦੇ ਵਿੱਚ ਹੋਇਆ ਸੀਗਾ, 9 10th class ਦੇ ਬੱਚਿਆਂ ਨੇ ਸਟਾਰਟ ਦਿੱਤਾ ਸੀਗਾ। ਜਦੋਂ ਮੁੰਜਾਲ ਸਾਹਿਬ ਪਹੁੰਚੇ ਸੀਗੇ, ਉੱਥੇ ਪਹੁੰਚੇ ਸੀ, ਮੈਂ ਪਰਸਨਲੀ ਮਿਲਿਆ ਸੀਗਾ। So it's only CU for all others?
So CU ਇਹਨੂੰ ਸੈਂਟਰਲੀ ਲੀਡ ਕਰ ਰਿਹਾ ਹੈ। ਇਹ 22,000 ਤੋਂ ਵੱਧ ਕਾਲਜਸ ਨਾਲ ਆਲਰੇਡੀ ਕੰਮ ਕਰ ਰਹੇ ਹਾਂ ਅਸੀਂ।
ਠੀਕ ਹੈ ਠੀਕ ਹੈ
ਉਸ ਤੋਂ ਇਲਾਵਾ ਵੀ ਜੇ ਕੋਈ ਕਾਲਜ AICTE ਦੇ ਅੰਡਰ ਨਹੀਂ ਵੀ ਆਂਦਾ, ਅਸੀਂ ਉਹਨਾਂ ਨਾਲ ਵੀ ਹੈਗੇ ਆ। ਤਿੰਨ IITs, bits, Thapar ਵਗੈਰਾ ਚ ਅਸੀਂ ਅਲੱਗ ਤੋਂ ਇਵੈਂਟਸ ਵੀ ਕਰ ਚੁੱਕੇ ਹਾਂ ਤੇ ਇਹ ਦੇਸ਼ ਦੇ ਹਰ ਨੌਜਵਾਨ ਲਈ ਖੁੱਲਿਆ ਹੋਇਆ। ਤੁਸੀਂ ਇੱਕ ਤਰ੍ਹਾਂ ਨਾਲ ਇਹ ਸਮਝੋ, ਚੰਡੀਗੜ੍ਹ ਯੂਨੀਵਰਸਿਟੀ ਉਹਦਾ ਇੱਕ ਸੈਂਟਰਲ ਫਲਕਰਮ ਹੈਗਾ।
Anybody can apply?
Anybody can apply ਜੀ।
So thank you so much, ਬਹੁਤ ਸ਼ੁਕਰੀਆ। ਸੋ ਬਿਲਕੁਲ ਫਾਊਂਡਰ ਵਾਸਤੇ ਲੋਕਾਂ ਲਈ ਬਹੁਤ ਚੰਗੇ ਰਾਹ ਖੁੱਲ ਰਹੇ ਨੇਗੇ। ਕੋਈ ਵੀ ਚਾਹੁੰਦਾ ਹੈਗਾ, ਕੋਈ ਉਹਦੇ ਕੋਲ ਆਈਡੀਆ, ਸਟਾਰਟਅਪ ਹੈ, ਉਹਨੂੰ ਅੱਗੇ ਲੈ ਕੇ ਜਾਣਾ ਚਾਹੁੰਦਾ, ਲੇਕਿਨ ਫੰਡਿੰਗ ਨਹੀਂ ਹੁੰਦੀ ਕਈ ਵਾਰ, ਉਹਦੇ ਲਈ ਗੁਜ਼ਾਰ ਹੁੰਦਾ। ਲੇਕਿਨ ਅੱਜ ਚੰਡੀਗੜ੍ਹ ਯੂਨੀਵਰਸਿਟੀ ਵਿੱਚ ਸਟਾਰਟਅਪ ਹੋ ਚੁੱਕਿਆ ਹੈ, ਸਟਾਰਟ ਹੋ ਚੁੱਕਿਆ ਹੈ, ਆਪਣੇ ਆਪ ਦੇ ਫਾਊਂਡਰ ਆ ਚੁੱਕੇ ਨੇ, ਸਭ ਨਾਲ ਮਿਲ ਕੇ ਉਹ ਯੁਵਾ ਲਈ, ਉਹ ਨੌਜਵਾਨੀ ਲਈ ਅੱਗੇ ਵਧ ਰਹੇ ਨੇਗੇ। ਸਾਡੇ ਨਾਲ ਆਪਣਾ ਐਪ ਦੇ ਫਾਊਂਡਰ ਡਾਕਟਰ ਦੀਪਪ੍ਰੀਤ ਸਿੰਘ ਮੌਜੂਦ ਨੇਗੇ। ਅੱਜ ਚੰਡੀਗੜ੍ਹ ਯੂਨੀਵਰਸਿਟੀ ਪਹੁੰਚੇ ਹੋ, ਕਿਸ ਤਰੀਕੇ ਨਾਲ ਦੇਖ ਰਹੇ ਹੋ ਤੁਸੀਂ? ਸਟਾਰਟਅਪ ਲਾਂਚ ਕਰ ਰਹੇ ਹੋ, ਯੂਥ ਲਈ ਫੰਡਿੰਗ ਲੈ ਕੇ ਆ ਰਹੇ ਹੋ, ਸੋ ਆਪਣਾ ਐਪ ਇਹਦੇ ਵਿੱਚ ਕਿਵੇਂ ਯੋਗਦਾਨ ਪਾ ਰਹੇ ਹੈ?
ਸੋ ਅੱਜ ਜਿਹੜੀ ਤੁਸੀਂ ਪਾਰਟਨਰਸ਼ਿਪ ਹੈਗੀ ਹੈ, ਉਹ ਹੈਗੀ ਹੈ ਆਪਣਾ ਦੀ, ਚੰਡੀਗੜ੍ਹ ਯੂਨੀਵਰਸਿਟੀ ਦੀ ਤੇ ਵੈਂਚਰ ਕੈਟਲਿਸਟ ਦੀ। ਵੈਂਚਰ ਕੈਟਲਿਸਟ ਨੇ ਅੱਜ ਤੋਂ ਪਹਿਲੇ 7-8 ਯੂਨੀਕੌਰਨ ਕੱਢੇ ਨੇ। ਆਪਣਾ ਇੱਕ ਦੇਸ਼ ਦਾ ਆਪਣਾ ਯੂਨੀਕੌਰਨ ਹੈ, one of the fastest unicorns ਹੈ। ਲਗਭਗ 6 ਕਰੋੜ ਕੈਂਡੀਡੇਟ ਸਾਡੇ ਪਲੇਟਫਾਰਮ ਤੇ ਜੁੜੇ ਨੇ। ਤੇ ਚੰਡੀਗੜ੍ਹ ਯੂਨੀਵਰਸਿਟੀ ਮੈਂ ਮੰਨਾਂਗਾ ਇੱਕ ਬਹੁਤ ਹੀ ਅੱਛਾ ਐਗਜ਼ਾਮਪਲ ਹੈ ਆਪਣੇ ਆਪ 'ਚ ਇੱਕ ਸਟਾਰਟਅਪ ਦਾ। ਸਰ ਦੀ ਜਿਹੜੀ ਵਿਜ਼ਨ ਹੈਗੀ ਹੈ ਇੰਡੀਆ ਨੂੰ ਅੱਗੇ ਲਿਜਾਣ ਦੀ, ਆਪਣਾ ਤਾਂ ਜਿਹੜਾ ਮਕਸਦ ਹੈਗਾ ਕਿ ਦੇਸ਼ ਵਿੱਚ ਹਰ ਯੂਥ ਕੁਝ ਕਾਰਗਰ ਰਹੇ, ਤੇ ਵੈਂਚਰ ਕੈਟਲਿਸਟ ਦਾ ਹੈਗਾ ਕਿ ਬਈ ਸਹੀ ਆਈਡੀਆਜ਼ ਨੂੰ ਫੰਡਿੰਗ ਮਿਲੇ, ਤੇ ਇਸ ਕਰਕੇ ਤਿੰਨ ਪਾਰਟਨਰ ਦੀ ਸਿਨਰਜੀ ਬਹੁਤ ਵਧੀਆ ਬਣਦੀ ਹੈ।
ਕਰ ਰਿਹਾ।
ਅੱਜ ਜੋ ਅਸੀਂ ਕਰਨ ਦਾ ਪ੍ਰਯਾਸ ਕਰ ਰਹੇ ਹਾਂ, ਉਹ ਇਹ ਹੈਗਾ ਕਿ ਜੇ ਕਿਸੇ ਕੋਲ ਕੋਈ ਆਈਡੀਆ ਹੈਗਾ ਤੇ ਉਹ ਸਿਰਫ ਇਸ ਗੱਲ ਕਰਕੇ ਵਾਂਝਾ ਨਾ ਰਹਿ ਜਾਏ ਕਿ ਉਹਨੂੰ ਫੰਡਿੰਗ ਨਹੀਂ ਮਿਲੀ। ਤੇ ਫੰਡਿੰਗ ਨਾ ਮਿਲਣ ਦਾ ਬੜੀ ਵਾਰੀ ਇਹ ਕਾਰਨ ਹੋ ਜਾਂਦਾ ਹੈ ਲੋਕਾਂ ਦਾ ਕਿ ਬਈ ਉਹਨਾਂ ਨੂੰ ਮੈਂਟਰਸ਼ਿਪ ਨਹੀਂ ਹੁੰਦੀ, ਡਾਇਰੈਕਸ਼ਨ ਨਹੀਂ ਹੁੰਦੀ, ਪਤਾ ਨਹੀਂ ਹੁੰਦਾ, ਮਨ 'ਚ ਝਿਜਕ ਹੁੰਦੀ ਹੈ। ਤੇ ਅੱਜ ਤੁਸੀਂ ਕਿਸੇ ਵੀ ਪਲੇਟਫਾਰਮ ਤੋਂ, DPIIT Bharat startup challenge ਤੋਂ, ਆਪਣਾ ਦੇ ਪਲੇਟਫਾਰਮ ਤੋਂ, ਵੈਂਚਰ ਕੈਟਲਿਸਟ ਤੋਂ, ਚੰਡੀਗੜ੍ਹ ਯੂਨੀਵਰਸਿਟੀ ਤੋਂ, ਤੁਸੀਂ ਕਿਤੋਂ ਵੀ ਅਪਲਾਈ ਕਰ ਦਿਓ। ਸਿੰਪਲ ਜਿਹਾ ਫਾਰਮ ਭਰ ਕੇ ਨਾਂ, ਆਪਣਾ ਕੰਟੈਕਟ ਡਿਟੇਲ ਤੇ ਆਪਣਾ ਆਈਡੀਆ ਦੱਸੋ। ਅਸੀਂ ਤੁਹਾਨੂੰ ਉਸ ਆਈਡੀਆ ਦਾ ਫੀਡਬੈਕ ਦੇਵਾਂਗੇ। ਅਸੀਂ ਵੈਬਿਨਾਰ ਕਰਕੇ ਤੁਹਾਨੂੰ ਸਪੋਰਟ ਕਰਾਂਗੇ ਵੀ ਉਹ ਆਈਡੀਆ ਕਿਵੇਂ ਫੰਡੇਬਲ ਬਣਾਉਣਾ ਹੈ ਤੇ ਤੁਹਾਨੂੰ ਕਨੈਕਟ ਕਰਾਂਗੇ ਉਹ ਮੈਂਟਰਸ ਨਾਲ ਜਿਹੜੇ ਤੁਹਾਡੇ ਇੰਡਸਟਰੀ ਬਾਰੇ ਜਾਗਰੂਕ ਹੋਣਗੇ, ਜਾਣਦੇ ਹੋਣਗੇ, ਤੇ ਉਹਦੇ ਨਾਲ ਤੁਹਾਨੂੰ ਅਸੀਂ ਫੰਡੇਬਲ ਬਣਾਵਾਂਗੇ।
ਫੰਡੇਬਲ ਬਣਾਉਣਾ।
ਆਪਾਂ ਜਦੋਂ ਸ਼ੁਰੂ ਕੀਤਾ ਸੀ, ਆਪਣੇ ਕੋਲ 1 ਮਿਲੀਅਨ ਡਾਲਰ ਦਾ ਪਲੇਜ ਸੀਗਾ ਲਗਭਗ ਮਹੀਨੇ ਕੁ ਪਹਿਲੇ। ਅੱਜ ਤੁਸੀਂ ਸੁਣਿਆ ਹੋਣਾ, ਉਹ ਪਲੇਜ 6 ਮਿਲੀਅਨ ਹੋ ਗਿਆ ਤੇ 8-10 ਵੱਡੇ ਇਨਵੈਸਟਰ ਹੁਣੇ ਵੀ ਆਏ ਹੋਏ ਨੇ ਜੋ ਕਹਿ ਰਹੇ ਨੇ ਵੀ ਅਸੀਂ ਮੌਕਾ ਚਾਹੁੰਦੇ ਹਾਂ ਇਹਨਾਂ ਸਟਾਰਟਅਪਸ 'ਚ ਇਨਵੈਸਟ ਕਰਨ ਦਾ। ਤੁਸੀਂ ਦੇਖੋ ਤੇ ਇੰਡੀਆ ਫੰਡਿੰਗ ਨਾਲ ਵੀ ਰੈਡੀ ਹੈ ਤੇ ਇੱਕ ਪਾਸੇ ਆਈਡੀਆਜ਼ ਦੀ ਪਾਵਰ ਵੀ ਹੈਗੀ ਹੈ। ਅਸੀਂ ਇਕੱਲਾ ਰੱਬ ਤੋਂ ਇਹ ਮੰਗਦੇ ਹਾਂ ਕਿ ਅਸੀਂ ਉਹਨਾਂ ਦਾ ਮੈਚ ਮੇਕਿੰਗ ਸਹੀ ਕਰਾ ਦਈਏ।
ਤੁਹਾਡੀ ਰਿਪੋਰਟ ਕੀ ਕਹਿੰਦੀ? ਕਿਉਂਕਿ ਜਦੋਂ ਕੋਈ ਬੰਦਾ ਐਡੇ ਲੈਵਲ ਦੇ ਫੰਡਿੰਗ ਲਈ ਅੱਗੇ ਆਉਂਦਾ ਹੈਗਾ ਤੇ ਦਿਮਾਗ ਦੇ ਵਿੱਚ ਕੁਝ ਨਾ ਕੁਝ ਪਲਾਨ ਹੁੰਦਾ ਹੈ ਜਾਂ ਕੁਝ ਪਤਾ ਹੁੰਦਾ ਹੈ ਉੱਥੋਂ ਦੇ ਯੂਥ ਦੇ ਵਿੱਚ ਇਹ ਆਈਡੀਆਜ਼ ਹੈਗੇ, ਉਹਨਾਂ ਕੋਲ ਟੈਲੈਂਟ ਹੈਗਾ। ਸੋ ਇੰਡੀਆ ਕਿਸ ਤਰੀਕੇ ਦੇ ਸਟਾਰਟਅਪ ਚਾਹ ਰਿਹਾ ਹੈਗਾ?
ਸੋ ਜੇ ਤੁਸੀਂ ਦੇਖੋ ਤੇ ਜਿਹੜੇ ਹੁਣੇ ਸਾਡੇ ਕੋਲ 20,000 ਰਜਿਸਟ੍ਰੇਸ਼ਨ ਆ ਗਏ ਨੇ ਆਲਰੇਡੀ, ਉਹਨਾਂ ਚੋਂ ਲਗਭਗ 30% AI, quantum ਤੇ ਸਪੇਸ ਟੈਕ ਵਿੱਚ ਹੈਗੇ, which is very advanced technology, right? ਜੇ ਤੁਸੀਂ ਦੇਖੋ, ਉਹਦੇ ਚ 20% ਹੈਲਥ ਕੇਅਰ ਦਾ ਹੈਗਾ। ਤੁਸੀਂ government of India the priority, India the priority ਤੇ ਸਟਾਰਟਅਪਸ ਦੇਖੋ ਤੇ ਇੱਕ ਤਰ੍ਹਾਂ ਨਾਲ ਅਲਾਈਨ ਹੋ ਰਹੀਆਂ ਨੇ ਇਹ ਤਿੰਨੋਂ ਚੀਜ਼ਾਂ। ਆਰਟੀਫਿਸ਼ੀਅਲ ਇੰਟੈਲੀਜੈਂਸ ਹੈ, ਹੈਲਥ ਹੈ, ਫਿਨਟੈਕ ਹੈ। ਤੇ ਅਸੀਂ ਦੇਖ ਰਹੇ ਹਾਂ ਕਿ ਲੋਕੀ ਉਹ ਪ੍ਰੋਬਲਮ ਸੋਲਵ ਕਰਨਾ ਚਾਹੁੰਦੇ ਨੇ ਜਿਹੜੀ ਉਹਨਾਂ ਨੇ, ਉਹਨਾਂ ਦੇ ਪੇਰੈਂਟਸ ਨੇ, ਉਹਨਾਂ ਦੇ ਸਾਥੀਆਂ ਨੇ ਫੇਸ ਕੀਤੀਆਂ ਨੇ।
ਕੀਤੀ ਹੈ।
ਤੇ ਉਹਨਾਂ ਨੂੰ ਲੱਗਦਾ ਹੈ ਕਿ ਉਹ ਆਪਣਾ ਇੰਜੀਨੀਅਰਿੰਗ ਕਰਕੇ ਜਾਂ ਕੋਈ ਕੋਰਸ ਕਰਕੇ, ITI ਕਰਕੇ, ਉਹਨਾਂ ਨੂੰ ਲੱਗਦਾ ਹੈ ਉਹਨਾਂ 'ਚ ਹੁਨਰ ਹੈਗਾ, ਕੌਨਫੀਡੈਂਸ ਹੈਗਾ ਕਿ ਉਹ ਸੋਲਵ ਕਰ ਲੈਣਗੇ। ਤੇ ਜਿਹੜੇ ਅਸੀਂ ਸੋਲਿਊਸ਼ਨਸ ਦੇਖ ਰਹੇ ਹਾਂ, ਉਹ ਬੜੇ India centric, India problem centric ਨੇ, ਜਿਹੜੇ ਕਿ ਜੇ ਇੰਡੀਆ 'ਚ ਸਕਸੈਸਫੁਲ ਹੋ ਗਏ ਤਾਂ ਪੂਰੇ ਗਲੋਬਲ ਸਾਊਥ ਵਿੱਚ ਵੱਧ ਜਾਣਗੇ।
ਵੱਧ ਜਾਣਗੇ। ਸੋ ਤੁਸੀਂ ਆਪਣਾ ਜੋ ਸਟਾਰਟ ਕੀਤਾ ਸੀਗਾ, ਸੋ ਤੁਸੀਂ ਚੈਲੰਜਸ ਫੇਸ ਕੀਤੇ, ਤੁਹਾਨੂੰ ਲੱਗਦਾ ਵੀ ਹਾਂ ਜਦੋਂ ਕਿਸੇ ਦਾ ਸਟਾਰਟਅਪ ਹੁੰਦਾ, ਆਈਡੀਆਜ਼ ਮਾਈਂਡ 'ਚ ਹੁੰਦਾ ਹੈਗਾ, ਉਹਨੂੰ ਚੈਲੰਜਸ ਫੇਸ ਨਾ ਕਰਨੇ ਪੈਣ। ਬੇਸਿਕਲੀ ਤੁਹਾਡਾ ਮੇਨ ਮੋਟਿਵ ਇਹੀ ਹੈ ਕਿ ਅਸੀਂ ਉਹਨੂੰ, ਸਾਨੂੰ ਲੱਗਿਆ ਆਈਡੀਆ ਅੱਛਾ ਹੈਗਾ, ਗਰੋ ਅਸੀਂ ਆਪਣੇ ਆਪ ਕਰਾਂਗੇ। ਸੋ ਬੇਸਿਕਲੀ ਕਿਸ ਤਰ੍ਹਾਂ ਦੇ ਜਿਹੜੇ ਚੈਲੰਜਸ ਨੇ ਫੇਸ ਕਰਨੇ ਪੈਂਦੇ ਨੇ ਆਫਟਰ ਦਾ ਆਈਡੀਆ?
ਆਈਡੀਆ ਤੋਂ ਬਾਅਦ ਪਹਿਲਾਂ ਤਾਂ ਇਹ ਹੁੰਦਾ ਹੈ ਕਿ ਲੋਕਾਂ ਨੂੰ ਲੱਗਦਾ ਹੈ ਕਿ ਆਪਾਂ ਸਭ ਕੁਝ ਕਰ ਲਈਏ, ਕਿ ਮੰਨ ਲਓ ਕਿਸੇ ਨੇ ਇਕੱਲਾ ਮਾਈਕ ਬਣਾਉਣਾ ਹੈ, ਉਹ ਕਹਿਣਗੇ ਅਸੀਂ ਮਾਈਕ ਨਾਲ ਇੱਕ ਪੌਪ ਫਿਲਟਰ ਵੀ ਲਾ ਦਾਂਗੇ, ਉਹ ਕਹਿਣਗੇ ਅਸੀਂ ਮਾਈਕ ਨਾਲ ਇੱਕ ਹਾਰਡ ਫਿਲਟਰ ਵੀ ਲਾ ਦਾਂਗੇ, ਅਸੀਂ ਇੱਕ ਟੋਨਰ ਵੀ ਪਾ ਦਾਂਗੇ ਥੱਲੇ। ਇੱਕ ਤੁਹਾਡਾ MVP ਹੁੰਦਾ, which is bare minimum product, ਕਿ ਇਕੱਲਾ can you amplify and capture the voice, right? ਤੇ ਜਿਹੜਾ ਐਂਟਰਪ੍ਰੈਨਿਓਰ ਹੁੰਦਾ ਨਾ, ਉਹ ਸਟਾਰਟਅਪ ਨੂੰ ਬੇਬੀ ਵਾਂਗੂ ਸਮਝਦਾ ਹੈ ਤੇ ਪਹਿਲੇ ਤਾਂ ਉਹਨੂੰ ਦੱਸਣਾ ਪੈਂਦਾ ਹੈ ਕਿ ਇਹ ਤੁਹਾਡਾ ਮਿਨੀਮਮ ਪ੍ਰੋਡਕਟ ਹੈ ਤੇ ਇਹ ਐਡਿਡ ਫੀਚਰ ਹੈ ਇੱਕ। ਦੂਜਾ, ਉਹਨੂੰ ਸਟਾਰਟਿੰਗ ਟੀਮ ਵਿੱਚ ਨਾ ਕੌਨਫੀਡੈਂਸ ਨਹੀਂ ਆਉਂਦਾ ਕਿ ਉਹ ਕਿਵੇਂ ਹਾਇਰ ਕਰੇਗਾ। ਤੀਜਾ, ਬਹੁਤ ਵਾਰੀ ਯੰਗ ਸਟਾਰਟਅਪ ਕੋਲ ਮੈਨੇਜਮੈਂਟ ਦੀ ਕਮੀ ਹੁੰਦੀ ਹੈ ਤੇ ਉਹ ਮੈਨੇਜਮੈਂਟ ਨਹੀਂ ਕਰ ਪਾਉਂਦੇ। ਚੌਥੀ ਸਭ ਤੋਂ ਵੱਡੀ ਜਿਹੜੀ ਸਾਨੂੰ ਲੱਗਦੀ ਹੈ, ਉਹ ਇਹ ਹੈਗੀ ਕਿ ਇੰਡਸਟਰੀ ਨੌਲੇਜ ਘੱਟ ਹੁੰਦੀ ਹੈ। ਜੇ ਕੋਈ ਜਿਹੜਾ ਨੌਜਵਾਨ ਹੋਏਗਾ 22, 23, 24 ਸਾਲਾਂ ਦਾ, ਉਹਨੇ ਉਸ ਇੰਡਸਟਰੀ 'ਚ ਜਾਂ ਰੀਅਲ ਵਰਲਡ 'ਚ ਤਾਂ ਬਹੁਤ ਕਮ ਐਕਸਪੋਜ਼ਰ ਪਾਇਆ ਹੋਇਆ ਹੈ, ਜਿਹਦੇ ਕਰਕੇ ਨਾ ਬਹੁਤ ਸਾਰੀ ਮਾਰਕੀਟ ਨੁਆਂਸਸ ਰਹਿ ਜਾਂਦੀਆਂ ਨੇ ਕਿ ਭਈ ਉਹਨਾਂ ਨੂੰ ਪਤਾ ਨਹੀਂ ਚੱਲਦਾ ਕਿ ਅੱਛਾ, ਕੱਪੜੇ ਦੇ ਕੰਮ 'ਚ ਮੰਨ ਲਓ ਇੰਨੀ ਤੇ ਪੱਕਾ ਹਰ 3 ਸਾਲ 'ਚ ਨੈਗੇਟਿਵ ਗਰੋਥ ਆਏਗੀ, ਜਾਂ ਮੰਨ ਲਓ ਕਿਸੇ ਇੱਟਾਂ 'ਚ ਇੰਨੀ ਇੱਟਾਂ ਵੇਸਟ ਹੁੰਦੀਆਂ ਹੁੰਦੀਆਂ ਨੇ, ਤੇ ਉਹ ਬਹੁਤ ਵਾਰੀ ਬਜਟਿੰਗ ਵਗੈਰਾ ਉਹ ਇੰਡਸਟਰੀ ਲੈਵਲ ਤੇ ਨਹੀਂ ਕਰ ਪਾਉਂਦੇ। ਤੇ ਅਸੀਂ ਚਾਹੁੰਦੇ ਹਾਂ ਕਿ ਜੋ ਗਲਤੀਆਂ ਕਿਸੇ ਨੇ ਵੀ ਅੱਜ ਤੱਕ ਕੀਤੀਆਂ ਨੇ, ਉਹ ਗਲਤੀਆਂ ਇੰਡੀਆ 'ਚ ਕੋਈ ਹੋਰ ਦੁਹਰਾਏ ਨਾ।
ਮੇਰਾ ਲਾਸਟ ਸਵਾਲ ਇਹ ਰਹੇਗਾ ਕਿ it's implement only CU ਜਾਂ ਬਾਹਰ ਔਰ CU ਦੇ ਵਿੱਚ ਕੋਈ ਸਕੂਲਸ ਨੇ, ਕਾਲਜਸ ਨੇ, ਬੱਚੇ ਬਹੁਤ ਨੇ। ਲਾਸਟ ਟਾਈਮ ਚੰਡੀਗੜ੍ਹ ਨੋਵੋਟਲ ਹੋਟਲ ਦੇ ਵਿੱਚ ਹੋਇਆ ਸੀਗਾ, 9 10th class ਦੇ ਬੱਚਿਆਂ ਨੇ ਸਟਾਰਟ ਦਿੱਤਾ ਸੀਗਾ। ਜਦੋਂ ਮੁੰਜਾਲ ਸਾਹਿਬ ਪਹੁੰਚੇ ਸੀਗੇ, ਉੱਥੇ ਪਹੁੰਚੇ ਸੀ, ਮੈਂ ਪਰਸਨਲੀ ਮਿਲਿਆ ਸੀਗਾ। So it's only CU for all others?
So CU ਇਹਨੂੰ ਸੈਂਟਰਲੀ ਲੀਡ ਕਰ ਰਿਹਾ ਹੈ। ਇਹ 22,000 ਤੋਂ ਵੱਧ ਕਾਲਜਸ ਨਾਲ ਆਲਰੇਡੀ ਕੰਮ ਕਰ ਰਹੇ ਹਾਂ ਅਸੀਂ।
ਠੀਕ ਹੈ, ਠੀਕ ਹੈ।
ਉਸ ਤੋਂ ਇਲਾਵਾ ਵੀ ਜੇ ਕੋਈ ਕਾਲਜ AICTE ਦੇ ਅੰਡਰ ਨਹੀਂ ਵੀ ਆਂਦਾ, ਅਸੀਂ ਉਹਨਾਂ ਨਾਲ ਵੀ ਹੈਗੇ ਆ। ਤਿੰਨ IITs, bits, Thapar ਵਗੈਰਾ ਚ ਅਸੀਂ ਅਲੱਗ ਤੋਂ ਇਵੈਂਟਸ ਵੀ ਕਰ ਚੁੱਕੇ ਹਾਂ ਤੇ ਇਹ ਦੇਸ਼ ਦੇ ਹਰ ਨੌਜਵਾਨ ਲਈ ਖੁੱਲਿਆ ਹੋਇਆ। ਤੁਸੀਂ ਇੱਕ ਤਰ੍ਹਾਂ ਨਾਲ ਇਹ ਸਮਝੋ, ਚੰਡੀਗੜ੍ਹ ਯੂਨੀਵਰਸਿਟੀ ਉਹਦਾ ਇੱਕ ਸੈਂਟਰਲ ਫਲਕਰਮ ਹੈਗਾ।
Anybody can apply?
Anybody can apply ਜੀ।
So thank you so much, ਬਹੁਤ ਸ਼ੁਕਰੀਆ। ਸੋ ਬਿਲਕੁਲ ਫਾਊਂਡਰ ਵਾਸਤੇ, ਲੋਕਾਂ ਲਈ ਬਹੁਤ ਚੰਗੇ ਰਾਹ ਖੁੱਲ ਰਹੇ ਨੇਗੇ। ਕੋਈ ਵੀ ਚਾਹੁੰਦਾ ਹੈਗਾ, ਕੋਈ ਉਹਦੇ ਕੋਲ ਆਈਡੀਆ, ਸਟਾਰਟਅਪ ਹੈ, ਉਹਨੂੰ ਅੱਗੇ ਲੈ ਕੇ ਜਾਣਾ ਚਾਹੁੰਦਾ, ਲੇਕਿਨ ਫੰਡਿੰਗ ਨਹੀਂ ਹੁੰਦੀ ਕਈ ਵਾਰ, ਉਹਦੇ ਲਈ ਜਾਂਦਾ। ਲੇਕਿਨ ਅੱਜ ਚੰਡੀਗੜ੍ਹ ਯੂਨੀਵਰਸਿਟੀ ਵਿੱਚ ਸਟਾਰਟਅਪ ਹੋ ਚੁੱਕਿਆ ਹੈ, ਸਟਾਰਟ ਹੋ ਚੁੱਕਿਆ ਹੈ, ਆਪਣੇ ਆਪ ਦੇ ਫਾਊਂਡਰ ਆ ਚੁੱਕੇ ਨੇ, ਸਭ ਨਾਲ ਮਿਲ ਕੇ ਉਹ ਯੁਵਾ ਲਈ, ਉਹ ਨੌਜਵਾਨੀ ਲਈ ਅੱਗੇ ਵਧ ਰਹੇ ਨੇਗੇ। ਚੰਡੀਗੜ੍ਹ ਕੈਮਰਾ ਪਰਸਨ ਆਕਾਸ਼ ਨਾਲ ਪ੍ਰਿੰਸ ਗਰਗ, Dainik Savera ਟੀਵੀ।